ਰੈਡੀ। ਖੁਸ਼ੀ ਰਾਮ ਦਾ ਲੜਕਾ ਅਫ਼ਸਰ ਲੱਗ ਗਿਆ। ਪਿੰਡ ਦੇ ਹਰ ਆਦਮੀ ਦੇ ਮੂੰਹ ਉੱਤੇ ਇਹ ਬੋਲ ਸਨ। ਡੰਡੀ। ਖੁਸ਼ੀ ਰਾਮ ਆਦਿ ਧਰਮੀ ਦਾ ਘਰ ਪਿੰਡ ਦੇ ਦੱਖਣ-ਪੱਛਮ ਵੱਲ ਸਥਿਤ ਸੀ। ਡੰਡੀ। ਉਹ ਬਹੁਤ ਮਿਹਨਤੀ ਸੀ। ਡੰਡੀ। ਜ਼ਿਮੀਂਦਾਰਾਂ ਦੇ ਦਿਹਾੜੀ ਕਰਕੇ ਉਹ ਆਪਣਾ ਘਰ ਦਾ ਗੁਜ਼ਾਰਾ ਕਰਦਾ ਸੀ। ਡੰਡੀ। ਉਸ ਦੀ ਪਤਨੀ ਬੰਤੀ ਕੁਝ ਘਰਾਂ ਦਾ ਗੋਹਾ-ਕੂੜਾ ਸੁੱਟ ਕੇ ਥੋੜ੍ਹੀ ਜਿਹੀ ਕਮਾਈ ਕਰ ਲੈਂਦੀ ਸੀ। ਡੰਡੀ। ਇਸ ਪ੍ਰਕਾਰ ਇਸ ਗਰੀਬ ਪਰਿਵਾਰ ਦਾ ਗੁਜ਼ਾਰਾ ਚੱਲੀ ਜਾਂਦਾ ਸੀ। ਡੰਡੀ। ਖੁਸ਼ੀ ਰਾਮ ਦਾ ਪਰਿਵਾਰ ਭਾਵੇਂ ਬਹੁਤ ਵੱਡਾ ਨਹੀਂ ਸੀ, ਫਿਰ ਵੀ ਘਰ ਵਿੱਚ ਗਰੀਬੀ ਸੀ। ਡੰਡੀ। ਉਸ ਦੀ ਵੱਡੀ ਲੜਕੀ ਵਿਆਹੁਣ ਯੋਗ ਸੀ। ਡੰਡੀ। ਉਸ ਤੋਂ ਛੋਟਾ ਅਮਰਜੀਤ BA. ਕਰਨ ਪਿੱਛੋਂ ਮੰਡੀ ਵਿੱਚ ਅਫ਼ਸਰ ਲੱਗ ਗਿਆ ਸੀ। ਡੰਡੀ। ਉਸ ਤੋਂ ਛੋਟਾ ਭੋਲਾ ਅਜੇ ਪਿੰਡ ਦੇ ਸਕੂਲ ਦੀ ਸੱਤਵੀਂ ਜਮਾਤ ਵਿੱਚ ਪੜ੍ਹਦਾ ਸੀ। ਡੰਡੀ। ਖੁਸ਼ੀ ਰਾਮ ਦਾ ਪਿੰਡ ਦੇ ਲੰਬੜਦਾਰ ਕੇਹਰ ਸਿੰਘ ਨਾਲ ਸ਼ੁਰੂ ਤੋਂ ਹੀ ਬਹੁਤ ਪਿਆਰ ਸੀ। ਡੰਡੀ। ਲੰਬੜਦਾਰ ਦੇ ਖੇਤਾਂ ਵਿੱਚ ਹੋਰ ਮਜ਼ਦੂਰਾਂ ਵਾਂਗ ਉਹ ਦਿਹਾੜੀ ਉੱਤੇ ਕੰਮ ਕਰਾਇਆ ਕਰਦਾ ਸੀ। ਡੰਡੀ। ਜਦੋਂ ਵੀ ਖੁਸ਼ੀ ਰਾਮ ਨੂੰ ਪੈਸਿਆਂ ਦੀ ਲੋੜ ਹੁੰਦੀ ਤਾਂ ਉਹ ਲੋੜ ਲੰਬੜਦਾਰ ਹੀ ਪੂਰੀ ਕਰਦਾ ਸੀ। ਡੰਡੀ। ਲੰਬੜਦਾਰ ਉਹਨਾਂ ਦੇ ਗਰੀਬ ਪਰਿਵਾਰ ਦਾ ਇੱਕ ਚੰਗਾ ਆਸਰਾ ਸੀ। ਡੰਡੀ। ਕਹਿੰਦੇ ਹਨ, 12 ਵਰ੍ਹਿਆਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਏ। ਡੰਡੀ। ਖੁਸ਼ੀ ਰਾਮ ਦੀ ਵੀ ਪਰਮਾਤਮਾ ਨੇ ਸੁਣ ਲਈ ਸੀ। ਡੰਡੀ। ਉਸ ਦੇ ਲੜਕੇ ਰੈਡੀ ਅਮਰਜੀਤ ਨੂੰ BA. ਕਰਨ ਪਿੱਛੋਂ ਮੰਡੀ ਵਿੱਚ ਨੌਕਰੀ ਮਿਲ ਗਈ ਸੀ। ਡੰਡੀ। ਉਹ ਮੰਡੀ ਵਿੱਚ ਅਫ਼ਸਰ ਲੱਗ ਗਿਆ ਸੀ। ਡੰਡੀ। ਖੁਸ਼ੀ ਰਾਮ ਅਤੇ ਉਸ ਦੇ ਲੜਕੇ ਦੇ ਸੁਭਾਅ ਵਿੱਚ ਕਾਫ਼ੀ ਫ਼ਰਕ ਸੀ। ਡੰਡੀ। ਜਿੱਥੇ ਅਮਰਜੀਤ ਇੱਕ ਨਵੇਂ ਵਿਚਾਰਾਂ ਵਾਲਾ ਅਤੇ ਅਣਖ ਵਾਲਾ ਲੜਕਾ ਸੀ, ਉੱਥੇ ਖੁਸ਼ੀ ਰਾਮ ਸਵਾਮੀ ਭਗਤ ਅਧੀਨਗੀ ਦੇ ਸੁਭਾਅ ਦਾ ਮਾਲਕ ਸੀ ਅਤੇ ਇਹੋ ਹੀ ਸੁਭਾਵਾਂ ਵਿੱਚ ਅੰਤਰ ਕਈ ਵਾਰੀ ਦੋਹਾਂ ਪਿਓ-ਪੁੱਤਰਾਂ ਵਿਚਕਾਰ ਤਲਖ਼ੀ ਵੀ ਪੈਦਾ ਕਰ ਦਿਆ ਕਰਦਾ ਸੀ। ਡੰਡੀ। ਹੁਣ ਅਮਰਜੀਤ ਨਹੀਂ ਸੀ ਚਾਹੁੰਦਾ ਕਿ ਉਸ ਦਾ ਬਾਪੂ ਜ਼ਿਮੀਂਦਾਰਾਂ ਦੇ ਕੰਮ ਕਰੇ। ਡੰਡੀ। ਉਹਨਾਂ ਦੇ ਉਤਰੇ ਹੋਏ ਕੱਪੜੇ ਪਹਿਨੇ। ਡੰਡੀ। ਉਹ ਇਹ ਵੀ ਨਹੀਂ ਸੀ ਚਾਹੁੰਦਾ ਕਿ ਉਸ ਦੀ ਮਾਤਾ ਲੋਕਾਂ ਦੇ ਘਰਾਂ ਦਾ ਕੰਮ ਕਰੇ ਅਤੇ ਪਸ਼ੂਆਂ ਦਾ ਗੋਹਾ ਸੁੱਟੇ। ਡੰਡੀ। ਉਸ ਨੇ ਜ਼ੋਰ ਪਾ ਕੇ ਆਪਣੀ ਮਾਤਾ ਨੂੰ ਤਾਂ ਇਸ ਕੰਮ ਤੋਂ ਹਟਾ ਲਿਆ ਸੀ, ਪਰੰਤੂ ਖੁਸ਼ੀ ਰਾਮ ਕਦੀ-ਕਦੀ ਆਪਣੇ ਮੁੰਡੇ ਤੋਂ ਚੋਰੀ ਜ਼ਿਮੀਂਦਾਰਾਂ ਦੇ ਦਿਹਾੜੀ ਲਾ ਆਉਂਦਾ। ਡੰਡੀ। ਬਾਪੂ, ਹੁਣ ਤੈਨੂੰ ਦਿਹਾੜੀ ਕਰਨ ਦੀ ਲੋੜ ਨਹੀਂ, ਬਥੇਰਾ ਕਰ ਲਿਆ ਕੰਮ, ਹੁਣ ਚਾਰ ਦਿਨ ਸੁੱਖ ਦੇ ਕੱਟੇ ਲੈ। ਡੰਡੀ। ਅਮਰਜੀਤ ਆਪਣੇ ਪਿਤਾ ਨੂੰ ਸਮਝਾਉਂਦਾ। ਡੰਡੀ। ਖੁਸ਼ੀ ਰਾਮ ਅਤੇ ਬੰਤੀ ਉੱਪਰ ਆਪਣੇ ਮੁੰਡੇ ਦੀ ਗੱਲ ਦਾ ਅਸਰ ਹੋਣਾ ਸ਼ੁਰੂ ਹੋ ਗਿਆ ਸੀ। ਡੰਡੀ। ਹੁਣ ਦੋਵੇਂ ਸਾਫ਼-ਸੁਥਰੇ ਅਤੇ ਧੋਤੇ ਹੋਏ ਕੱਪੜੇ ਪਾਉਂਦੇ। ਡੰਡੀ। ਪਿੰਡ ਦੇ ਲੋਕ ਜਿੱਥੇ ਪਹਿਲਾਂ ਖੁਸ਼ੀ ਰਾਮ ਨੂੰ ਖੁਸ਼ੀਆ ਕਹਿ ਕੇ ਬੁਲਾਉਂਦੇ, ਹੁਣ ਇੱਜ਼ਤ ਨਾਲ ਚੌਧਰੀ ਖੁਸ਼ੀ ਅਤੇ ਬੰਤੀ ਨੂੰ।